ਹਾਂਜੀ, ਰਾਤ ਬੜਾ ਵੱਡਾ ਨੁਕਸਾਨ ਹੋ ਗਿਆ ਸਾਡਾ ਤਾਂ। ਆਪਣੀ ਪੱਠ ਰਾਤ ਲੱਗ ਗਿਆ ਕਰੰਟ, ਹਨੇਰਾ ਆਇਆ ਸੀ, ਤਾਰ ਡਿੱਗ ਪਈ ਉੱਤੋਂ ਤੇ ਤਿਆਰ ਸੀ, ਸਾਲ ਤੋਂ ਉੱਤੇ ਪੱਠ ਸੀ ਇਹ। ਤੇ ਬੜਾ ਮੁਸ਼ਕਿਲ ਹੁੰਦਾ ਹੱਥੀਂ ਪਾਲ ਕੇ ਮਰ ਜਾਣਾ, ਫਿਰ ਬੜਾ ਦੁੱਖ ਲੱਗਦਾ। ਆਪਦੇ ਹੱਥੀਂ ਪਾਲੀਆਂ, ਤਿਆਰ ਕੀਤੀਆਂ, ਬੜੇ ਸ਼ੌਂਕ ਨਾਲ ਤਿਆਰ ਕਰਨ ਦੇ, ਖਰਚਾ ਲਾਈ ਜਾਂਦੇ ਹਾਂ। ਪਰ ਜਦੋਂ ਆਹ ਹਾਲਾਤ ਹੋ ਜਾਂਦੇ ਨੇ, ਜਦੋਂ ਬੰਦਾ ਫਿਰ ਬੜਾ ਦੁੱਖ ਲੱਗਦਾ ਬੰਦੇ ਨੂੰ। ਰਾਤ ਮੈਨੂੰ ਪ ਲੱਗ ਗਿਆ ਸੀ ਪਤਾ ਦੋ ਤਿੰਨ ਵਜੇ, ਕਿਉਂਕਿ ਗੇੜਾ ਮਾਰਦਾ ਮੈਂ ਦੋ ਤਿੰਨ ਟਾਈਮ। ਰਾਤ ਦੇਖਿਆ ਤੇ ਡੈੱਡ ਹੋਈ ਪਈ ਸੀ। ਤੇ ਪਰਮਾਤਮਾ ਕਿਸੇ ਨਾਲ ਵੀ ਇਹੋ ਜਿਹਾ ਕੰਮ ਨਾ ਕਰੇ, ਕਿਉਂਕਿ ਇਹ ਬੜੀਆਂ ਔਖੀਆਂ ਪਲਦੀਆਂ, ਬੜੀਆਂ ਇਹਨਾਂ ਨੂੰ ਖਰਚਾ ਲੱਗਦਾ। ਫਿਰ ਹੱਥੀਂ ਪਾਲ ਕੇ ਜਦੋਂ ਇਹੋ ਜਿਹਾ ਕੰਮ ਹੋ ਜਾਣਾ, ਫਿਰ ਬੜਾ ਦੁੱਖ ਲੱਗਦਾ ਜੀ। ਤੇ ਸਾਡਾ ਤਾਂ ਰਾਤ ਬਹੁਤ ਵੱਡਾ ਨੁਕਸਾਨ ਹੋਇਆ। ਪਰਮਾਤਮਾ ਮਿਹਰ ਕਰੇ ਸਭ ਤੇ। ਵਾਹਿਗੁਰੂ ਜੀ ਵਾਹਿਗੁਰੂ। ਸਣੀ ਲੂਣ ਪਾਣਾ ਇੱਕ ਵਾਰੀ ਪਾ ਕੇ ਨਾ ਇਹਨੂੰ। ਭਰਦੇ ਭਰਦੇ ਕੋਈ ਉਹ ਸਾਲੇ ਇਹੀ ਤਾਂ ਮਾਰ ਪੈਂਦੀ ਹੈ ਨਾ ਜਦੋਂ ਬੰਦਾ ਇਹਨੂੰ।
ਸੋਲਾਂ ਸਤਾਰਾਂ ਹਜ਼ਾਰ ਦੀ ਪੱਠ ਸੀ ਯਾਰ।
ਹਾਂ ਵੀ ਪਾਲੀ ਪਾਲਣੀਆਂ ਸੌਖੀਆਂ ਨੇ, ਬਹੁਤ ਮਾਮਾ ਟਾਈਮ ਲੱਗਦਾ ਪਾਲਣ ਲੱਗੇ।
ਹਾਂ।
ਤਾਂ ਸਾਲ ਹੋ ਗਿਆ ਇਹਨਾਂ ਨੂੰ ਪਾਲਦੇ, ਜਦੋਂ ਹੁਣ ਤਿਆਰ ਹੋਈ ਸੀ ਤੇ ਹੁਣ ਆਹ ਕੰਮ ਹੋ ਗਿਆ। ਹੁਣ ਮੰਨ ਲਾ ਸਾਲ ਇੱਕ ਹੋਰ ਲਿਆਵਾਂਗੇ, ਉਹਨੂੰ ਪਾਲਾਂਗੇ, ਫਿਰ ਤਿਆਰ ਕਰਾਂਗੇ, ਫਿਰ ਜਾ ਕੇ ਬਣੂਗੀ।
ਇਹ ਉਹ ਪੈਰਾਂ ਤੇ ਪਾਈ।
ਲਓ ਜੀ, ਦੱਬਤੀ ਪੱਠ। ਸਾਲ ਦੀ ਸੀ ਪੂਰੀ ਇੱਕ ਪੱਠ, ਇੱਕ ਸਾਲ ਦੀ ਸੀ ਮਾਮਾ ਪੂਰੀ।
ਹੈ।
ਹੂੰ, ਸਾਲ ਦੀ ਹੋ ਗਈ ਸੀ।
ਆਹ ਤਾਂ ਨਵੀਂ ਹੋਏ ਨਾ ਸੀ ਹੁਣ ਇਹਨਾਂ ਬਸ ਤਿਆਰ ਹੀ।
ਹਾਂ, ਦੂਸਰੀਆਂ ਹੋ ਗਿਆ ਕਾਲੂ ਕੋਈ, ਇਹ ਹੀ ਰਹਿੰਦੀ ਸੀ ਬਸ।
ਹੂੰ। ਚੱਲ ਮਿੱਟੀ ਪਾ।
ਹੂੰ। ਹਾਂ, ਛਾਪੀ ਲਾ ਦਾਂਗੇ ਉੱਤੇ ਰਹਿਣਾ, ਛਾਪਾ ਲਾ ਦਾਂਗੇ ਦੱਬ ਤੋਂ। ਸਣੀ ਹੌਲੀ ਹੌਲੀ ਮਿੱਟੀ ਪਾਈ, ਹੱਥਾਂ ਨਾਲ ਪਹਿਲਾਂ ਮਿੱਟੀ ਪਾ ਥੋੜ੍ਹਾ ਥੋੜ੍ਹਾ।
ਰੈੱਡ ਰੋਡ ਕੋਈ ਲੱਗ ਯਾਰ।